Hello and welcome guys, ਤੁਹਾਡਾ ਅੱਜ ਦੇ ਵਲੌਗ 'ਚ ਸਵਾਗਤ ਹੈ। ਤੇ ਆਪਾਂ ਕਲਿੱਪਾਂ ਜੋੜ ਕੇ ਰੱਖੀਆਂ ਸਾਰੀਆਂ, ਤੇ ਉਹ ਦੇਖੋ ਤੇ ਅੱਗੇ ਵਲੌਗ ਨਾਲ ਬਣੇ ਰਹੋ ਬਸ। ਤੇ ਉਹ ਤੋਂ ਬਾਅਦ ਤੁਹਾਨੂੰ ਅਗਲਾ ਵਲੌਗ ਦਿਖਾਵਾਂਗੇ। ਕੇਰਾਂ ਆਹ ਵਲੌਗ ਨੂੰ ਇੰਜੋਏ ਕਰੋ। ਦੇਖੋ ਗਾਇਸ, ਆਹ ਦੇਖੋ ਗਾਇਸ, ਗਿੱਲ ਗਰੁੱਪ ਵਾਲਾ, ਗਿੱਲ ਗਰੁੱਪ ਦਾ ਅਰਜਨ ਜਾਂਦਾ। ਦੇਖੋ ਕਿੱਡੇ ਕਿੱਡੇ ਟਾਇਰ ਆ ਜੀ। ਹਾਂਜੀ ਗਾਇਸ, ਦੇਖੋ, ਇੰਨਾ ਰਸ਼ ਹੋ ਗਿਆ, ਇੰਨਾ ਰਸ਼ ਹੋ ਗਿਆ। ਦੇਖੀ ਚਲੋ। ਦੇਖੀ ਚਲੋ ਗਾਇਸ।
ਤੈਨੂੰ ਕਿਹਨੇ ਕਿਹਾ? ਫੋਨ ਹੈ ਜੱਟੀ ਦਾ।
ਫੇਰ ਕਾਲੀ ਗੱਡੀ ਫਿਰਦੀ ਆ। ਇਧਰ ਬਾਈ ਐਂਟਰ। ਸਿਰਾ ਹੀ ਲਾਉਂਦੇ ਆ ਜੀ। ਆਹ ਦੇਖੋ। ਦੇਖੋ, ਸਿਰਾ ਲਾਇਆ ਪਿਆ ਪੂਰਾ। ਤੇ ਬਹੁਤ ਟਰੈਕਟਰ ਖਾਨਾ। ਜੁੜੇ ਰਹੋ ਇਹ ਵਲੌਗ ਨਾਲ। ਓਏ ਆ ਸੇ ਓਏ, ਆ ਤਾਂ ਟਰਾਲਾ ਰਹਿ ਗਿਆ ਆਪਣਾ। ਗਾਇਸ ਦੇਖੋ, ਬਾਬੇ ਜਾ ਰਹੇ ਆ। ਉਹ ਤਾਂ ਹੀ ਆ। ਹਾਂਜੀ ਗਾਇਸ, ਇਧਰ ਦੇਖੀ ਚੱਲੋ। ਤੇ ਉਹ ਇੱਕ ਮਿੰਟ, ਉਹ ਬਾਹਲਾ ਘੈਂਟ ਬਣਦਾ ਬਾਬੇ।
ਮੈਂ ਆਪ ਹੀ ਬਣਾਉਣਾ ਖੜ।
ਆ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅਨੰਦਪੁਰ ਸਾਹਿਬ ਆਏ ਹੋਏ ਆ ਹੋਲੇ ਮਹੱਲੇ ਤੇ। ਬਹੁਤ ਜ਼ਿਆਦਾ ਸੰਗਤ ਆਈ ਅੱਜ। ਅੱਜ ਹੋਲਾ ਮਹੱਲਾ ਆ ਜੀ, ਬਹੁਤ ਜ਼ਿਆਦਾ ਸੰਗਤ ਆਈ ਆ। ਆਹ ਆਪਣੇ ਕੋਈ ਯਾਰ ਮਿੱਤਰ ਖੜੇ ਨੇ ਸਾਰੇ। ਬਹੁਤ ਜ਼ਿਆਦਾ ਸੰਗਤ ਪੁੱਜੀ ਹੋਈ ਆ ਹੋਲੇ ਮਹੱਲੇ ਤੇ। ਇੱਧਰ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਬਹੁਤ ਆਈਆਂ ਹੋਈਆਂ ਬਾਬੇ ਬਣ ਕੇ।
ਬਹੁਤ ਜੀ ਬਹੁਤ
ਬਹੁਤ ਹੀ ਜ਼ਿਆਦਾ ਸੰਗਤ ਪਹੁੰਚੀ
ਇੱਕ
ਤਿਉਹਾਰ ਹੈ ਜੀ।
ਹੈ,
ਬਾਈ ਜੀ ਉਹ ਖੜੇ ਤਾਂ ਲੌਂਕੇ।
ਉਹ ਬਾਈ ਵੱਡੇ ਬਾਈ ਜੀ ਨੇ।
ਬਹੁਤ ਜ਼ਿਆਦਾ ਭੀੜ ਆ। ਬਹੁਤ
ਇਕੱਠ ਬਾਹਲਾ ਗਾ, ਹਰ ਸਾਲ ਮੇਲੇ ਤੇ ਆਉਣਾ ਚਾਹੀਦਾ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ।
ਹਰ ਸਾਲ ਮੇਲੇ ਤੇ ਆਇਆ ਕਰੋ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਗਾ।
ਅੰਮ੍ਰਿਤ ਛਕਿਆ ਕਰੋ।
ਕੰਮ ਆਇਆ ਕਰੋ ਬਾਈ ਜੀ, ਬਾਈ ਬਣ ਕੇ। ਬਹੁਤ ਜ਼ਿਆਦਾ ਇਕੱਠਾ ਹੋਲੇ ਮਹੱਲੇ ਤੇ।
ਬਹੁਤ ਜ਼ਿਆਦਾ ਬਹੁਤ ਬਹੁਤ ਖੁਸ਼ੀ ਹੋਈ।
ਆਹ ਦੇਖੋ ਜੀ ਟਰੈਕਟਰ ਬਹੁਤ ਸੋਹਣਾ, ਆਹ ਦੇਖੋ ਇਧਰ। ਗੱਲ ਕਰੀਏ ਬਾਈ ਨੇ ਸ਼ੋਅ ਸ਼ੂ ਤਾਂ ਸਾਰਾ ਕੁਝ ਹੀ ਲਾ ਰੱਖਿਆ, ਪਰ ਉੱਡਦਾ ਬਹੁਤ ਹੋਊ ਹੈ।
ਲੋਕਾਂ ਨੇ ਲੱਖਾਂ ਦੇ ਲੱਖ ਰੁਪਈਆ ਲਾਇਆ ਵਾ ਬਾਈ, ਲੋਕਾਂ ਨੇ ਘਰੇ ਕਰੋੜ ਕਰੋੜ ਦੇ ਟਰੈਕਟਰ ਨਹੀਂ ਖੜਾ ਛੱਡਾਂ।
ਆਪਾਂ ਤੁਹਾਨੂੰ ਬਾਈ ਨਾਲ ਕਰਾਉਂਦੇ ਹਾਂ ਗੱਲਬਾਤ ਮਾੜੀ ਜੀ।
ਹਾਂ, ਥੋੜੀ ਗੱਲਬਾਤ ਕਰ, ਥੋੜੀ ਗੱਲਬਾਤ ਬਾਈ ਯਾਰ, ਥੋੜੀ ਗੱਲਬਾਤ। ਤੇਰੇ ਕਿੰਨੇ ਰੁਪਏ ਲੱਗੇ ਬਾਈ? ਬਾਈਆਂ ਨਾਲ ਗੱਲਬਾਤ ਕਰਾਂਗੇ।
ਰੁਕ ਜਾਓ, ਰੁਕ ਤੇ ਕਰਾਉਂਦੇ ਜੀ ਇੱਕ ਮਿੰਟ ਤੁਹਾਡੀ ਗੱਲਬਾਤ। ਸਤਿ ਸ੍ਰੀ ਅਕਾਲ ਬਾਈ, ਕਿੱਥੋਂ ਬਾਈ?
ਬਰਨਾਲੇ ਤੋਂ। ਬਰਨਾਲੇ ਤੋਂ।
ਬਰਨਾਲੇ ਤੋਂ ਬਾਈ। ਤੇ ਕਿੰਨੇ ਕੁ ਸਪੀਡ ਤੇ ਭੱਜਦਾ ਇਹ?
ਵੀਰੇ ਆਉਣ ਵਾਲਾ ਚਾਹੀਦਾ ਭਾਵੇਂ ਦਾ ਪਤਾ
ਫੇਰ ਵੀ ਬਾਈ ਕਿੰਨੇ ਕੁ ਤੇ ਜਾਂਦਾ ਹੈ?
ਆਉਣ ਵਾਲਾ 120 ਤੇ ਆਏ ਵੀਰੇ।
120 ਤੇ। ਕਿਹੜੇ ਗੇਅਰ 'ਚ?
ਚੌਥੇ।
ਚੌਥੇ ਗੇਅਰ 'ਚ। ਅਸੀਂ ਵੀ ਬਾਈ ਤਿਆਰ ਕੀਤਾ ਗਾ, ਬਿਜਲੀ ਮਹਿਕਮਾ ਮਾਨਸਾ ਤੋਂ ਆਏ ਆ, ਤੇ ਉਹ ਆਪਾਂ ਘਰੀ ਤਿਆਰ ਕੀਤਾ ਗਾ। ਉਹ ਪਹਿਲੇ ਦੂਜੇ ਗੇਅਰ 'ਚ ਤਾਂ ਪੂਰਾ ਵਧੀਆ ਉੱਡਦਾ ਉਹ, ਤੇ ਤੀਜੇ 'ਚ ਵੀ ਵਧੀਆ ਉੱਡ ਜਾਂਦਾ ਗਾ। 61 ਨੰਬਰ ਟਾਟੋ ਲਾਈ ਆ, ਤੇ ਉਹ ਨਾ ਬਈ ਚੌਥਾ ਗੇਅਰ ਮਸਾਂ ਚੱਕਦਾ ਉਹ, ਚੌਥੇ ਗੇਅਰ ਚਾਰ ਗੇਅਰ ਬਾਹਲੇ ਡਰਾਉ ਕਰਦਾ ਗਾ। ਤੇ ਹੋਰ ਬਾਈ ਸੈੱਟ ਆ ਵਧੀਆ?
ਪਾਪੜ ਵਾਲ
ਪਾਪੜ ਵਾਂਗ ਦਾ ਵੀ ਥੋੜਾ ਕਰਕੇ ਦੇ ਤੇ ਕਿਹੜਾ ਪਿੰਡ ਆ ਤੁਹਾਡਾ?
ਪਾਪਾ
ਪਿੰਡ ਸਾਡਾ ਤੇ ਜਿਹੜਾ
ਤੇ ਕਿੰਨੇ ਮਾਡਲ ਆ ਬਈ ਟਰੈਕਟਰ?
ਇਹ ਇੰਜਨ ਦੇ ਗਾ 22 ਮਾਡਲ
ਇੰਜਨ 22 ਮਾਡਲ ਦਾ। ਤੇ ਉਹ ਟਰੈਕਟਰ ਕਿੰਨੇ ਮਾਡਲ ਹੈ? 2000 ਮਾਡਲ ਆ। ਚਲੋ ਠੀਕ ਆ ਬਾਈ, ਧੰਨਵਾਦ ਤੁਹਾਡਾ। ਤੇ ਬਾਈ ਨਾਲ ਮਿਲ ਕੇ ਬਹੁਤ ਚੰਗਾ ਲੱਗਿਆ ਸਾਨੂੰ। ਤੇ ਠੀਕ ਹੈ ਜੀ, ਤੇ ਅੱਗੇ ਅੱਗੇ ਜੁੜੇ ਰਹੋ ਬਲੌਗ ਨਾਲ, ਫੇਰ ਦਿਖਾਉਂਦੇ ਅੱਗੇ ਤੁਹਾਨੂੰ।
ਆ। ਜਾਰੇ ਯਾਰ ਮਿੱਤਰ ਆਪਣੇ ਟਰੈਕਟਰ ਪਿੰਡ ਆ ਕੇ ਤੋਂ ਪੁੱਛਿਆ ਹੋਇਆ ਪੱਕੀ ਆਪਣੀ ਗੱਲ ਪਤਾ। ਆਪਾਂ ਸਾਰੇ ਪਿੰਡ ਤੋਂ ਵਧੀਆ ਇੰਜੋਏ ਕਰਦੇ ਆ ਸਾਰੇ ਬੰਦਿਆਂ ਨਾਲ। ਆਪਣੇ ਪਿੰਡ 'ਚ ਬਹੁਤ ਵਧੀਆ ਇੱਜ਼ਤ ਆਪਣੀ।
ਚਾਚਾ ਆਪਣਾ, ਚਾਚਾ ਜੀ।
ਆਪਣਾ ਚਾਚਾ ਜੀ ਨੂੰ ਨਾਲ ਲੈ ਕੇ ਆਪਾਂ ਹਰ ਇੱਕ ਸਾਲ ਆਪਣਾ ਸੋਨਾਲੀਕਾ ਟਰੈਕਟਰ ਆਗਾ 120 20 ਪਲੱਸ ਜਾਂਦਾ ਗਾ। ਜੇ ਕੋਈ ਟੱਕਰਨਾ ਚਾਹੁੰਦਾ ਤਾਂ ਟੱਕਰ ਵੀ ਸਕਦਾ ਗਾ, ਕੋਈ ਮਰਜ਼ੀ ਆ ਜੇ। ਆਪਾਂ ਮਾਣ ਕਰਕੇ ਨਹੀਂ ਕਹਿੰਦੇ ਕਿ ਜਿਹੜੇ ਤੋਂ ਵੱਧ ਟੱਕਰ ਹੈ ਟੱਕਰ ਵੀ ਸਕਦਾ। ਆਪਣੇ ਟਰੈਕਟਰ ਦੀ ਰੇਸ ਦੇਖੋ, ਬਹੁਤ ਨਾਰਮਲ ਖੋਲੀ ਹੋਈ ਹੈਗੀ।
ਆਪਾਂ ਟੱਕਰਦੇ ਨਹੀਂ ਹੈਗੇ, ਵੱਧ ਤੋਂ ਵੱਧ 1000 ਚੱਕਰ ਰੱਖਦੇ ਹਾਂ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਗਾਇਜ਼, ਅੱਗੇ ਮਿਲਦੇ ਆ। ਬਾਈ ਨਾਲ ਮਿਲ ਕੇ ਬਹੁਤ ਚੰਗਾ ਲੱਗਿਆ। ਇਹ ਕਹਿੰਦੇ, ਬਾਈ ਕਹਿੰਦੇ ਸਾਡਾ 120 ਤੇ ਜਾਂਦਾ, ਜੇ ਕਿਸੇ ਨੇ ਕਹਿੰਦੇ ਡੱਕਰਨਾ ਹੋਇਆ ਡੱਕਰ ਵੀ ਸਕਦਾ।
ਹਾਂਜੀ ਹਾਂਜੀ
ਤੇ ਇਹਨਾਂ ਨਾਲ ਬਾਈਆਂ ਨਾਲ ਆਪਾਂ ਸੰਪਰਕ ਕਰਾ ਦਾਂਗੇ ਜਿਹੜੇ ਬੰਦੇ ਨੇ ਡੱਕਰਨਾ ਹੋਇਆ। ਤੇ ਰੇਸ ਵੀ ਬਾਈਆਂ ਨੇ ਜਿਵੇਂ ਨਾਰਮਲ ਖੋਲੀ ਹੋਈ ਆ, ਫੇਰ ਵੀ ਬਾਈ ਕਹਿੰਦੇ 120 ਤੇ ਜਾਂਦਾ ਹੈਗਾ।
ਸਾਰੀਆਂ ਸਾਰੀਆਂ ਬਦਲਾ ਦੀਆਂ ਸੀਗੀਆਂ।
ਆਪਣਾ ਚਾਚਾ ਜੀ ਟਰੈਕਟਰ ਚਲਾਉਂਦਾ ਹੁੰਦਾ, ਆਪਣਾ ਚਾਚਾ ਜੀ,
ਚਾਚਾ ਕਿ ਟਰੈਕਟਰ ਕੰਮ ਚਾਚੀ ਚਲਾਉਂਦਾ ਆਪਣਾ ਟਰੈਕਟਰ ਚਾਚਾ ਚਲਾਉਂਦਾ।
ਤੇ ਤੁਹਾਨੂੰ ਚਾਚਾ ਜੀ ਕਿਵੇਂ ਲੱਗਿਆ
ਚਾਚਾ ਜੀ ਆਪਣੇ ਮਿਸਤਰੀ
ਇਹ ਕਿਹੜਾ ਕਰਦੇ ਵਾ?
ਟਰੈਕਟਰ? ਬਹੁਤ ਵਧੀਆ ਤੁਹਾਡਾ ਜਾਂਦਾ, ਵਧੀਆ।
ਬਹੁਤ ਜ਼ਿਆਦਾ
ਤੇ ਕੋਈ ਜਵਾਕ ਛੱਡਣਾ ਧੱਕਾ ਸਾਹੀ ਕਰਕੇ ਤਾਂ ਨਹੀਂ ਕਹਿੰਦੇ ਵੀ ਇਹ ਟਰੈਕਟਰ ਅਸੀਂ ਡੱਕਰਨਾ?
ਜਮਨ
ਉੜਦਾ ਉੜਦਾ ਕਹਿੰਦੇ ਉੜਦਾ।
ਤੁਸੀਂ ਖੁਸ਼ ਹੋ ਜਵਾਕਾਂ ਨਾਲ? ਕਿੰਨੇ ਦੇ ਮਰਜ਼ੀ ਡੱਕਰਨਾ, ਕੋਈ ਚੱਕਰ ਹੀ ਨਹੀਂ।
ਚਾਚਾ ਕਹਿੰਦਾ ਦਿਲ ਚਾਹੀਦਾ, ਦਿਲ ਬੰਦੇ ਦਾ, ਦਿਲ ਚਾਹੀਦਾ ਬੰਦੇ ਦਾ, ਉੜਦਾ। ਮਾਨ ਨਹੀਂ ਕਰਕੇ ਕਹਿੰਦੇ ਰੱਬ ਤੋਂ ਡਰਦੇ ਆ ਬਈ, ਰੱਬ ਤੋਂ ਦਿਲ
ਚਾਚਾ ਮਨਾ ਕਰੇ ਦੇ ਚਾਹੀਦਾਗਾ।
ਠੀਕ ਹੈ।
ਚਾਹੀਦਾ ਬੰਦਾ, ਬਰੋਬਰ ਬਹਿ ਕੇ ਦੇਖ ਲੈ।
ਇਹ ਸਾਡਾ ਚਾਚਾ ਮਿਸਤਰੀ ਹੈਗਾ, ਆਪ ਹੀ ਕੰਮ ਕਰਦਾ ਸੀ ਘਰੇ।
ਇਹ ਚਾਚੇ ਨਹੀਂ ਪਾਈਆਂ ਬਈ ਕਰਾਰੀਆਂ ਉਰੀਆਂ
ਹਾਂ, ਸਾਰਾ ਕੁਝ ਆਪੀ ਚਾਚਾ ਜੀ ਨੇ ਪਾਇਆ ਆਪਣੇ ਲਈ ਜੀ।
ਚਾਚਾ ਸਾਰਾ ਕੁਝ ਚਾਚੀ ਕਰਦਾ।
ਇਹ ਬਾਈ ਨੇ 120 ਪਲੱਸ ਕਰਿਆ ਗਿਆ।
ਸਾਡੇ ਨਾਲ ਛੱਡ ਲਿਓ।
ਇਹ ਬਾਈ ਕਹਿੰਦੇ ਇਹ ਤੋਂ ਬਾਅਦ ਸਾਡਾ ਜਿਗਰਾ ਨਹੀਂ ਪੈਂਦਾ ਚਲਾਉਣ ਦਾ। ਤੇ ਗਾਇਸ ਤੁਹਾਨੂੰ ਅੱਗੇ ਅੱਗੇ ਮਿਲਦੇ ਆਪਾਂ।
ਹਾਂਜੀ ਬਾਈ,
ਤੇ ਜੇ ਕਿਸੇ ਬਾਈ ਨੇ ਡੱਕਰਨਾ ਹੋਇਆ ਤਾਂ ਆਹ ਬਾਈਆਂ ਨਾਲ ਸੰਪਰਕ ਕਰ ਲਿਓ। ਆਹ ਮੁੰਡੇ ਦਾ ਚਾਚਾ ਜੀ ਤੇ ਆਹ ਮੁੰਡਾ ਆਪ ਆ ਜੀ ਉਹ ਜਿਹੜਾ
ਹਾਂਜੀ ਹਾਂਜੀ।
ਚਾਚਾ ਚਲਾਉਂਦਾ ਵੱਧ ਮੇਰਾ, ਵੱਧ ਮੇਰਾ ਚਾਚਾ।
ਚਾਚਾ ਜੀ। ਤੇ
ਸਾਡਾ ਨਾ ਛੱਡ ਲਿਓ, ਸਾਡਾ ਨਾ, ਠੀਕ ਆ।
ਇਹਨਾਂ ਦਾ ਰੋਲਿਆ ਹੋਇਆ ਟਰੈਕਟਰ ਟੱਕਰ ਕੇ ਕੱਟਿਆ ਹੋਇਆ।
ਇਹ ਦੋ ਵਾਰੀ ਇਕੱਠਾ ਇਹਨਾਂ ਦਾ tractor, ਇਹ ਇਹਨਾਂ ਦਾ
ਤੇ ਆ ਇਹ PB 31 ਮਹਿਕਮੇ ਵਾਲੇ ਹੈਗੇ ਬਾਈ, 855 ਇਹਨਾਂ ਦਾ ਟਰੈਕਟਰ ਆ।
ਵੀਡੀਓ ਦਿਖਾ ਦੇ।
ਤੇ ਤੀਜੇ ਗੇਅਰ 'ਚ ਇਹ 130 ਤੇ ਜਾਂਦਾ ਇਹਨਾਂ ਦਾ।
ਇਹਨਾਂ ਦਾ ਦੋ ਵਾਰੀ।
ਮਾਨ ਨਹੀਂ ਕਰਦੇ, ਬਰੋਬਰ ਬਹਿ ਜਾਓ,
ਤੇ ਚੌਥਾ ਗੇਅਰ ਅਸੀਂ
ਹਾਂਜੀ,
ਜਿਹਦਾ ਜਿਗਰਾ, ਜਿਹਦਾ ਜਿਗਰਾ ਨਾਲ ਬਹਿ ਜਾਓ।
ਚੌਥਾ ਗੇਅਰ ਤਾਂ ਪੈਂਦੇ ਨਹੀਂ ਬਾਈ, ਮਾਣ ਨਾ ਕਹਿੰਦੇ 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 ਸਾਡਾ।
ਇਹ ਵੀ ਆਪਣੇ ਪਿੰਡ ਚੋਂ ਭਰਾ ਗਏ, ਉਹ ਵੀ ਆਪਣੇ ਭਰਾ ਪੰਮੇ ਮਰ ਗਏ। ਬਹੁਤ ਵਧੀਆ ਟਰੈਕਟਰ ਇਹਨਾਂ ਦਾ ਵੀ 55।
ਮੇਰੀ ਗੱਲ ਸੁਣੋ, ਆਹ ਟਰੈਕਟਰ ਵੀ ਆਪਣਾ, ਉਹ ਟਰੈਕਟਰ ਵੀ ਆਪਣਾ।
ਹਾਂਜੀ,
ਜਿਹੜਾ ਆਹ ਬੜਾ ਥੋੜਾ ਚੱਲ ਗੇਅਰ ਦਾ ਪ੍ਰੋਬਲਮ ਕਰਕੇ ਥੋੜਾ ਉੱਠ ਘੱਟ ਤੋੜਦਾਗਾ, ਜਿਹਨੂੰ ਕੋਈ ਚੱਕਰ ਹੋਇਆ ਦੂਸਰਾ ਛੱਡ, ਉਹਦਾ ਹੱਟ ਲਿਓ, ਸ਼ਰਤ ਲਾ ਕੇ ਛੱਡ ਲਿਓ, ਦੂਜੇ ਗੇਅਰ 'ਚ ਹੱਟ ਲਿਓ, ਤੀਜਾ ਵੀ ਨਹੀਂ ਪਾਉਣਾ ਹੈਗਾ।
ਹਾਂ ਹਾਂ, ਉਹਦੇ ਨਾਲ ਟਰੈਕਟਰ ਨਾਲ ਕਿਹੜਾ 55 ਟਰੈਕਟਰ ਆ, 55 55 ਉਹ
ਸਾਡੇ ਪਿੰਡ ਦੇ ਬਾਹਲੇ ਕਹਿੰਦੇ ਨੇ ਸਪੀਡ ਗੇਅਰ ਲਵਾਂਗੇ, ਪਰ ਲਵਾਉਣ ਤੱਕ ਦਿਲ ਚਾਹੀਦਾ ਯਾਰ, ਸਾਡੇ ਤੇ ਲਵਾਇਆ ਹੋਇਆ
ਹਾਂ, ਦਿਲ ਚਾਹੀਦਾ।
ਉਹਦੇ ਦੂਜਾ ਗੇਅਰ ਭਰਾ ਪਾ ਕੇ ਤੀਜਾ ਜਦੋਂ ਅਸੀਂ
ਬਈ।
ਹਾਂਜੀ,
ਪਾਉਂਦੇ ਹੈਗੇ, ਬੰਦਾ ਜਿਹੜਾ ਤੋੜ ਜਾਂਦਾ, ਕਹਿੰਦਾ ਹੌਲੀ ਤੋਰ ਲਾ। ਜਿਹਦੇ ਕੀ ਹੈਗਾ ਵੀ ਹਾਂ ਅਸੀਂ ਬਹਿ ਜਾਂਗੇ, ਤੀਜਾ ਗੇਅਰ ਪਾ ਕੇ ਨਾਲ ਬਹਿ ਜਾਓ, ਠੀਕ ਆ।
ਹਾਂ, ਬਾਕੀ ਬਾਈ
ਤੀਜੇ ਗੇਅਰ 'ਚ ਬਾਈ ਉਹ ਮੂਹਰੋਂ ਦਿਸਣੋਂ ਹਟ ਜਾਂਦਾ, ਤਾਂ ਕਰਕੇ ਨਹੀਂ ਚੌਥਾ ਗੇਅਰ ਪਾਉਂਦੇ। ਤੇ ਚੌਥੇ ਗੇਅਰ 'ਚ ਤਾਂ ਪਤਾ ਹੀ ਨਹੀਂ ਬਈ, ਸਾਰਿਆਂ ਦੇ ਰਿਕਾਰਡ ਹੀ ਤੋੜਤੇ।
ਚੌਥਾ ਭਰਾ ਜਿੱਦੇ ਦਾ ਮਾਨ ਨਹੀਂ ਕਰਦੇ, ਜਿੱਦੇ ਆਪਾਂ ਬੰਦਾ ਨਾਮ ਨਹੀਂ ਲੈਂਦੇ, ਜਿਹਦਾ ਆਪਾਂ ਲਵਾਈ ਹੈਗਾ ਟਰਬੋ ਤੇ ਆਪਣਾ ਗੇਅਰ ਲਵਾਇਆ ਹੈਗਾ, ਠੀਕ ਆ।
ਤੇ ਰਾਤ ਵੀ ਸਾਹ
ਤੇ ਹਾਂ ਕਰ
ਖੜ ਸੌਂ ਸੌਂ।
ਬਸ
ਚੱਲ ਨਾਮ ਲੈ ਤੇ ਨੇੜਾ ਕੋਈ ਚੱਕਰ ਨਹੀਂ ਆ। ਆਪਣੇ ਚਾਚਾ ਜੀ ਬੈਠੇ ਨੇਗੇ, ਇਹਨਾਂ ਨੇ ਟਰਬੋ
ਦੀਪ ਬਸ।
ਹਾਂ ਸਾਰਾ ਫੀਡਿੰਗ ਕੀਤੀ ਓਕੇ ਰਿਪੋਰਟ ਚ।
ਲਵਾਈ ਹੈਗੀ, ਟਰਬੋ ਹੈ ਨਾ ਪੂਰੀ ਸੁਰੱਖੀ ਨੰਬਰ ਲਾਇਆ ਤੇ ਸਪੀਡ ਗੇਅਰ ਲਾਇਆ ਹੈਗਾ।
ਹਾਂਜੀ,
ਜਿੱਦੇ ਦੀ ਲਵਾਈ ਆ ਮਹੀਨਾ ਹੋ ਗਿਆ, ਅੱਜ ਤੱਕ ਚੌਥਾ ਗੇਅਰ ਨਹੀਂ ਪਿਆ ਉਹਦਾ। ਜਿਹੜਾ ਕੋਈ ਕਹਿੰਦਾ ਵੀ ਹਾਂ ਮੈਂ ਨਾਲ ਬਹਿ ਜਾਊਂਗਾ, ਡੱਕਰ ਦੀ ਵੀ ਲੋੜ, ਚੌਥਾ ਗੇਅਰ ਪਾ ਕੇ ਉਹਦੇ ਨਾਲ ਬਹਿ ਜੇ ਕਰਨਾ, ਹੋਰ ਮਾਣ ਨਹੀਂ ਕਰਦੇ।
ਉਹ ਬਾਕੀ ਬਾਈ ਲੋਕ ਕਹਿੰਦੇ ਟਰਬੋ ਪਾੜ ਜਾਂਦੀਆਂ, ਹੋ ਜਾਂਦੀਆਂ, ਬਾਹ ਹੋ ਜਾਂਦੀਆਂ, ਪੈਸਾ ਲਾਉਣਾ ਪੈਂਦਾ ਗਾ, ਫੇਰ ਹੀ ਟਰਬੋ ਪਾੜਦੀ ਗੀ।
ਜਿਹੜਾ ਜਿਹਦੇ ਜਿੱਤ ਚ ਹੋਇਆ, ਪਿੰਡ ਚ ਹੋਇਆ, ਖਾਸ ਕਰਕੇ ਪਿੰਡ ਚੋਂ ਜਿਹਨੇ ਛੱਡਣਾ ਹੋਇਆ ਛੱਡ ਲਿਓ।
ਹਾਂ ਹਾਂ
ਆ ਆਪਣੇ ਭਰਾ ਨੇ ਟਰੈਕਟਰ ਕਾ ਦੇ ਵੀ ਆਪਣਾ ਗਾ।
ਹਾਂ, ਓਕੇ ਆਪਣਾ
ਅਸੀਂ 24 ਚੋੜੀ ਤੇ ਲਿਆਤਾ ਇਹ। ਹਾਂ,
ਇੱਕ ਆਪਣੇ ਕੋਲ 24 ਟਰੈਕਟਰ ਹੁੰਦਾ ਸੀ ਪਹਿਲਾਂ, ਬਹੁਤ ਵਧੀਆ ਉੱਡਦਾ ਸੀ, ਉਹ ਵੀ 60 ਦੀ ਸਪੀਡ ਤੇ ਜਾਂਦਾ ਹੁੰਦਾ ਸੀਗਾ।
ਇੱਥੇ ਜਿੰਨੇ ਫਿਰਦੇ ਨੇਗੇ ਹਨਾ, ਕੋਈ ਕਿਹੜਾ ਮਰਜ਼ੀ ਆ ਕੇ ਛੱਡ ਲੈ ਆਪਣੇ ਨਾਲ, ਸ਼ਰਤ ਲਾ ਕੇ ਛੱਡ ਲੈ ਭਾਵੇਂ।
ਹਾਂਜੀ, ਬਾਕੀ ਸਾਰੇ ਆਪਣੇ ਭਰਾ ਦੇ ਟਰੈਕਟਰ ਟੱਕਰਨ ਵਾਲੇ ਵੀ, ਉਹਨਾਂ ਨਾਲ ਕੋਈ ਆਪਣੀ ਜਿੱਦ ਜਿੱਦ ਹੀ ਨਹੀਂ ਹੈਗੀ।
ਤੇ ਰਾਤ ਵਾਲੀ ਵੀ ਬਾਈ ਤੁਹਾਨੂੰ ਕਲਿੱਪ ਪਾ ਦਾਂਗੇ। ਰਾਤ ਇਹਨੇ ਚੋਟੀ ਚੋਟੀ ਦੇ ਟਰੈਕਟਰ ਸੀ ਜਿਨ੍ਹਾਂ 'ਚ ਗੈਸਾਂ ਲੱਗੀਆਂ ਹੋਈਆਂ ਸੀ। ਤੇ ਉਹ ਕਿਉਂਕਿ ਸਾਡਾ ਹਾਂਜੀ ਗਾਇਜ਼, ਇਹ ਬਾਈ ਬਹੁਤ ਵਧੀਆ ਜੀ। ਬਾਈ ਨੇ ਬਹੁਤ ਸਹੀ ਸਹੀ ਗੱਲਾਂ ਦੱਸੀਆਂ ਵੀ ਬਾਈ ਨੇ ਕੋਈ ਫੁੱਦੂ ਨਹੀਂ ਬਣਾਇਆ ਕਿਸੇ ਦਾ ਵੀ ਸਾਡਾ ਐਂ ਤੇ ਜਾਂਦਾ, ਐਂ ਜਾਂਦਾ। ਤੇ ਬਾਈ ਬਹੁਤ ਵਧੀਆ ਬੰਦਾ ਗਾ। ਦੇਖੋ, ਐਨਕਾਂ ਊਣਕਾਂ ਪੂਰੀਆਂ ਟੌਪ ਦੀਆਂ ਲਾਈ ਫਿਰਦਾ ਗਾ। ਤੇ ਬਾਈ ਨੂੰ ਥੋੜੀ ਜਿਹੀ ਹਾਸੀ ਵੀ ਆ ਜਾਂਦੀ ਆ। ਤੇ ਆਹ ਇੱਕ ਬਾਈ ਨੇ ਆਪਦੇ ਮਾਪੇ ਦਾ ਟੈਟੂ ਬਣਾਵਾਇਆ ਪੂਰਾ। ਇਹ ਸ਼ੌਂਕੀਆ ਬੰਦਾ ਵਾ ਪੂਰਾ। ਇਹ ਮੰਨ ਕੇ ਕਿਸੇ ਨਾਲ ਮੈਂ ਕਹੂੰ ਫਾਲਤੂ ਲੜਾਈ ਨਹੀਂ ਕਰਦਾ।
ਮਾਤਾ ਪਿਤਾ ਨਾਲ ਬਹੁਤ ਪਿਆਰ ਆ।
ਜੇ ਕੋਈ ਮੰਨ ਕੇ ਬਾਹਲਾ ਸਿਰ ਚੜਦਾ ਤੇ ਫੇਰ ਕੰਮ ਆਰੋ ਪਾਰੇ ਹੀ ਕਰ ਦਿੰਦਾ ਸਾਡਾ ਬਾਈ। ਤੇ ਬਾਈ ਤੇ ਸਾਡੇ ਤੇ ਤਿੰਨ ਪਰਚੇ ਚੱਲਦੇ ਆ ਤੇ ਹੁਣ ਮਤਲਬ ਚੌਥਾ ਵੀ ਪਊਗਾ। ਤੇ ਬਾਈ ਹੁਣ ਹੱਸ ਵੀ ਪਿਆ ਥੋੜਾ ਜਿਹਾ, ਹੱਸਣਾ ਪੈਂਦਾ ਹੀ ਆ ਬਾਈ, ਜਦੋਂ ਤਿੰਨ ਪਰਚੇ ਪੈ ਗਏ, ਜੇਲ੍ਹ ਕੱਟਣੀ ਕਿਹੜਾ ਸੌਖੀ ਆ।
ਇੱਕ ਤਾਂ ਉਹ ਓਏ।
ਤੇ ਬਾਈ ਮੂੰਗੀ ਦੀ ਦਾਲ ਖਾਂਦਾ ਰਿਹਾ ਹੈਗਾ ਤੇ ਡੇਢ ਦੋ ਸਾਲ ਲਾਇਆ।
ਨਾ ਨਾ ਸਾਡਾ
ਉਹ ਤੋਂ ਬਾਅਦ ਬਾਈ ਪੈਸਾ ਪੂਸਾ ਵਾਧੂ ਸੀ ਬਾਈ ਕੋਲੇ ਤੇ ਸਹੀ ਡੇਢ ਸਾਲ ਚ ਬਾਹਰੇ ਆ ਗਿਆ ਬਾਈ।
ਮਟਰ ਵੀ ਕਹਦੇ ਨਵਾਬ।
ਨਹੀਂ ਲੋਕ 10-10 ਸਾਲ ਬੈਠੇ ਰਹਿੰਦੇ ਕਾਤਲ ਕਰਕੇ। ਹਾਂਜੀ।
ਬਾਈ ਜੀ, ਆਪਾਂ ਮੇਰੀ ਗੱਲ ਸੁਣੋ, ਆਪਾਂ ਸਾਰਿਆਂ ਕੋਲੇ ਪਿੰਡ 'ਚ ਹਰ ਇੱਕ ਕੋਲੇ ਲੋਕਾਂ ਕੋਲੇ ਟਰੈਕਟਰ ਆ, ਹਰ ਇੱਕ ਘਰੇ ਟਰੈਕਟਰ ਹੈਗਾ ਨਾ ਬਾਈ ਜੀ?
ਹਾਂਜੀ ਹਾਂਜੀ।
ਬਾਈ ਜੀ, ਜਿਗਰਾ ਚਾਹੀਦਾ ਲਿਆਉਣ ਖਾਤਰ। ਆਪਾਂ ਇਹ ਨਹੀਂ ਕਹਿੰਦੇ ਕਿ ਆਪਣੇ ਆਪ ਦਾ ਟਰੈਕਟਰ ਨਹੀਂ ਗਾ, ਟਰਾਲਾ ਆਪਣਾ ਆਪਦਾ, ਟਰੈਕਟਰ ਵੀ ਆਪਣਾ ਆਪਦਾ ਹੋਊਗਾ ਨਾ।
ਹਾਂ
ਉਹ ਚਾਚਾ ਜੀ ਦਾ ਟਰੈਕਟਰ ਆ, ਉਹ ਆਪਾਂ ਨੂੰ ਐ ਨਹੀਂ ਕਹਿੰਦੇ ਵੀ ਜਿੱਧਰ ਮਰਜ਼ੀ ਲੈ ਜਾ। ਜੇ ਮੈਂ ਭੰਨ ਕੇ ਵੀ ਖੜਾਤਾ ਨਾ, ਚਾਚਾ ਜੀ ਐ ਨਹੀਂ ਕਹਿੰਦੇ ਵੀ ਭੰਨ ਕੇ ਕਾਹਤੋਂ ਲਿਆਤਾ, ਠੀਕ ਹੈ ਨਾ?
ਹਾਂਜੀ,
ਚਾਚਾ ਜੀ ਨੂੰ ਆਪਣੇ ਤੇ ਇੰਨਾ ਮਾਣ ਹੈਗਾ, ਠੀਕ ਹੈ ਨਾ ਜੀ ਬਾਈ ਜੀ?
ਹੈਗਾ ਜੀ ਮਾਣ ਤੁਹਾਨੂੰ ਵੀ ਜੇ ਭੰਨ ਤੈਨੇ ਕੋਈ ਚੱਕਰ ਨਹੀਂ, ਬਸ ਤੁਹਾਡੇ ਵਰਗੇ ਹੀ ਚਾਚਾ ਚਾਹੀਦਾ ਜੀ, ਫੇਰ ਹੀ ਜਵਾਕ ਉਹ ਕਰਦੇ ਆ।
ਕੋਈ ਚੱਕਰ ਹੀ ਨਹੀਂ ਹੈਗਾ, ਚਾਚਾ ਜੀ ਆਪਣੇ ਨਾਲ ਆ। ਹਾਂਜੀ, ਚਾਚਾ ਆਪਣੇ ਨਾਲ ਆ ਤੇ ਬਾਕੀ ਸਾਰੀ ਸੰਗਤ ਆਪਣੇ ਨਾਲ ਆ। ਪਿੰਡ 'ਚ ਆਪਣੀ ਕੋਈ ਚੀਜ਼ ਨਹੀਂ ਹੈਗੀ, ਲੋਕਾਂ ਕੋਲੇ ਬਥੇਰੇ ਟਰੈਕਟਰ ਖੜੇ ਆ, ਪਰ ਜਿਗਰਾ ਚਾਹੀਦਾ ਲਿਆਉਣ ਦਾ, ਠੀਕ ਹੈ ਨਾ ਬਾਈ ਜੀ?
ਇਹ ਤਾਂ ਗੱਲ ਹੈਗੀ ਆ। ਇੱਕ ਜੀ ਤੁਹਾਨੂੰ ਮੰਨ ਕੇ ਦੇਖੋ, ਜੇ ਬੰਦਾ ਹਨਾ ਸ਼ੌਂਕ ਪੂਰੇ ਕਰਦਾ, ਇਹ ਚੀਜ਼ 'ਚ ਬੰਦੇ ਦਾ ਧਿਆਨ ਹੋ ਜਾਂਦਾ, ਨਸ਼ੇ ਪੱਤੇ ਬਣੀ ਪੂਰਾ ਡੱਕੇ ਦਾ ਧਿਆਨ ਨਹੀਂ ਰਹਿੰਦਾ। ਤੇ ਜੇ ਬੰਦੇ ਨਸ਼ਾ ਪੱਤਾ ਨਹੀਂ ਕਰਦੇ ਤਾਂ ਹੀ ਮੁੰਡੇ ਦਾ ਚਾਚਾ ਨਾਲ ਖੜਾ, ਇਹਨਾਂ ਦੇ ਖੜੇ ਆ ਜੀ ਪੂਰਾ, ਤਾਂ ਹੀ ਇਹਨਾਂ ਨਾਲ ਖੜੇ। ਜੇ ਕੋਈ ਨਸ਼ਾ ਪੱਤਾ ਨਹੀਂ ਕਰਦੇ, ਜੇ ਇਹ ਨਸ਼ਾ ਪੱਤਾ ਕਰਦੇ ਹੁੰਦੇ ਫੇਰ ਨਹੀਂ ਇਹਨਾਂ ਨੂੰ ਆਹ ਕੁਝ ਮਿਲਦਾ ਸੀਗਾ। ਇਹ ਜੇ ਬੰਦਾ ਹੁਣ ਇੱਧਰ ਧਿਆਨ ਹੋ ਗਿਆ ਤੇ ਬੰਦੇ ਦਾ ਹੁਣ ਟਰੈਕਟਰ 'ਚ ਹੀ ਧਿਆਨ ਰਹਿੰਦਾ ਗਾ।
ਹੁਣ ਆਪਣਾ ਲੋਹੇ ਕਣੀ ਧਿਆਨ ਆ ਪੂਰਾ ਫੁੱਲ, ਖੇਤੀਬਾੜੀ ਆਪਾਂ ਕਰਦੇ ਆ ਬਹੁਤ ਵਧੀਆ, ਲੋਹੇ ਨਾਲ ਆਪਣਾ ਪਿਆਰ ਪਿਆ ਹੋਇਆ ਜੀ। ਪਹਿਲੇ ਦਿਨ ਆਪਣੇ ਲੋਹੇ ਨਾਲ ਪਿਆਰ ਆ ਤੇ ਹੁਣ ਆਪਾਂ ਰੱਬ ਸੁੱਖ ਕਰਕੇ ਮਿਹਰ ਰੱਖੇ, ਆਪਾਂ ਟਰੈਕਟਰ ਕਰਨ ਜਾ ਰਹੇ ਹਾਂ, ਤਿਆਰ ਆ। ਤੇ ਤੂੰ ਅਗਲੀ ਵਾਰ ਜੇ ਰੱਬ ਨੇ ਸੁਣ ਲਈ ਤਾਂ ਆਪਾਂ ਉਹ ਦੋ ਟਰੈਕਟਰਾਂ ਤੇ ਆਵਾਂਗੇ, ਤਿੰਨ ਤੇ ਆਵਾਂਗੇ ਜੀ। ਇੱਕ ਤਾਂ ਪੀਵੀ ਮਹਿਕਮੇ ਕੱਤੇ ਵਾਲਾ ਪੀਵੀ ਪੰਮੇ ਵਾਲਾ ਟਰੈਕਟਰ ਜੀ, ਇੱਕ ਸੋਨਾਲੀਕਾ, ਇੱਕ ਆਪਾਂ ਆਪਦੇ ਘਰੋਂ। ਇਹ ਰੱਬ ਨੇ ਸੁਣ ਲਈ ਤਾਂ ਆਪਾਂ ਤਿਆਰ ਕਰਾਂਗੇ ਟਰੈਕਟਰ ਇੱਕ ਪੂਰਾ। ਆਪਣਾ ਗਿੱਲ ਵੀ ਗੋਤ, ਆਪਾਂ ਗਿੱਲ ਕਾਰ ਵੀ ਓੜੀ ਵਾਲਿਆਂ ਕੋਲ ਟਰੈਕਟਰ ਖੜਾਵਾਂਗੇ। ਆਪਣਾ ਗਿੱਲ ਵੀ ਗੋਤ, ਉਹ ਭਾਈਆਂ ਬਾਈਆਂ ਦਾ ਗੋਤ ਵੀ ਗਿੱਲ ਆ।
ਉਹ ਬਾਈਆਂ ਨੂੰ ਅਸੀਂ ਫੋਨ ਲਾ ਕੇ ਵੀ ਪੁੱਛਿਆ ਸੀ, ਬਾਈ ਕਹਿੰਦੇ ਮੰਨ ਕੇ 2-3 ਮਹੀਨੇ ਚ ਅਸੀਂ ਤਿਆਰ ਕਰਾਂਗੇ ਪੂਰਾ ਫੁੱਲ ਸ਼ੌਂਕ ਨਾ ਵੀ ਐ ਫੁੱਦੂ ਕੰਮ ਨਹੀਂ ਕਰਦੇ।
ਬਾਕੀ
ਕਹਿੰਦੇ ਵੀ ਲੋਕ ਤੁਹਾਡੇ ਟਰੈਕਟਰ ਕਣੀ ਝਾਕਿਆ ਕਰਨਗੇ ਵੀ ਬਾਕੀ ਗੱਲਬਾਤ ਗਿੱਲ ਕਾਰ ਔੜੀ ਵਾਲੇ ਨੇ ਸਿਰਾ ਲਾਤੀ।
ਲੋਕ ਤਾਂ ਸਾਡੇ 724 ਕਣੀ ਵੀ ਝਾਕਦੇ ਹੁੰਦੇ ਸੀ ਲੰਘੇ ਦਾ ਪਿੰਡ ਵੀ
ਹਾਂਜੀ, ਇੱਕ ਸਾਡੇ
ਹਾਂ
ਨਹੀਂ ਤਾਂ ਉਹਨਾਂ ਨੇ ਝਾਕ ਨਹੀਂ ਝਾਕਣਾ।
ਕੋਲ 724 ਟਰੈਕਟਰ ਹੁੰਦਾ ਸੀ ਜੀ, ਉਹਤੇ ਲੋਕ ਬਹੁਤ ਪੁੱਛਦੇ ਸੀਗੇ, ਪਰ ਅਸੀਂ ਮਚਾ ਕੇ ਰੱਖੇ ਸੀਗੇ।
ਉਹਦੀ ਵੀਡੀਓ ਵੀ ਦੇ ਦਾਂਗੇ, ਉਹਦੀ ਵੀਡੀਓ ਦੇ ਦਾਂਗੇ।
ਹਾਂ, ਉਹਦੇ ਲੋਕ ਅਸੀਂ ਮਚਾ ਕੇ ਰੱਖੇ ਸੀਗੇ। ਲਾਟ ਐਡੀ ਇਕੱਠੇ ਨਹੀਂ ਮਾਰਦਾ ਸੀਗਾ ਕਿ ਅਸੀਂ ਨਾਰਮਲ ਕਰਕੇ ਲੈ ਗਏ ਸਰਹੰਦ ਵੀ ਕਿਸੇ ਨਾਲ ਲੜਾਈ ਭੜਾਈ ਨਹੀਂ ਆਪਾਂ ਕਰਨੀ, ਨਾਰਮਲ ਲੈਣਾ ਗਾਣਾ ਜੀ। ਇਸ ਕਰਕੇ ਆਪਾਂ ਹੁਣ ਐਤਕੀ ਆਪਾਂ ਸੋਨਾਲੀਕਾ ਯਾਰ ਆਪਣੇ ਵੱਡੇ ਟਰੈਕਟਰ ਦੀ ਸੁਣ ਲਈ ਤੇ ਅਗਲੀ ਵਾਰ ਆਪਾਂ ਆਪਦਾ ਟਰੈਕਟਰ ਵੀ ਤਿਆਰ ਕਰਕੇ ਲਿਆ ਸਕਦੇ ਹਾਂ ਜੀ ਬਾਬਾ ਜੀ, ਜੇ ਬਾਬਾ ਜੀ ਨੇ ਆਪਣੀ ਸੁਣ ਲਈ ਜੀ ਪਰਮਾਤਮਾ ਦੀ ਕਿਰਪਾ ਨਾਲ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੋਰ?
ਮੈਂ ਤਾਂ ਵੀਰੇ ਬਾਹਲੀਆਂ ਗੱਲਾਂ ਨਹੀਂ ਕਹਿਣਾ ਚਾਹੁੰਦਾ ਹਨਾ, ਗੱਲਾਂ 'ਚ ਕੋਈ ਤੰਤ ਨਹੀਂ ਹੁੰਦਾ, ਬਸ ਕਰਕੇ ਦਿਖਾਓ ਜਿਹੜਾ ਵੀ ਕੁਛ ਕਰਨਾ ਗਾ, ਠੀਕ ਹੈ?
ਇੱਕ ਬਾਈ
ਆਪਾਂ ਇੰਨਾ ਕਹਿਣਾ ਚਾਹੁੰਦੇ ਹਾਂ ਜੀ।
ਬਾ ਓਕੇ ਜੀ, ਧੰਨਵਾਦ ਜੀ ਤੁਹਾਡਾ ਸਾਨੂੰ ਇੰਨੀਆਂ ਗੱਲਾਂ ਦੱਸਣ ਬਾਰੇ, ਤੁਹਾਡਾ ਵੀ ਧੰਨਵਾਦ ਜੀ।
ਹਾਂਜੀ। ਤੇ ਬਾਕੀ ਮੈਨੂੰ ਇਹਨਾਂ ਭਰਾ, ਮੇਰੇ ਭਰਾ ਨੇ ਜਿਹੜੇ ਗੱਲਾਂ ਕਹੀਆਂ ਨੇ, ਅਗਲੀ ਵਾਰ ਬਾਬਾ ਜੀ ਸੁਣੂਗਾ। ਤੇ ਦੋ ਟਰੈਕਟਰ ਦੀ ਸੌਂਕਣਾ ਲੈ ਕੇ ਆਉਣੇ ਹੈਗੇ, ਇਹ ਇੱਕ ਸੌਂਕਣਾ ਲੈ ਕੇ ਆਉਣਾ ਗਾ, ਦੋ, ਬਸ ਸਮਝੋ ਤੁਸੀਂ, ਠੀਕ ਹੈ?
ਹਾਂਜੀ ਬਾਈ ਜੀ। ਹਾਂਜੀ ਬਾਈ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਓਕੇ ਆ ਵੀਰੇ, ਬਾਈ ਦੇ ਨਾਲ ਹੀ ਆ ਬਸ।
ਵੈਰੀ ਗੁੱਡ ਬਾਈ, ਬਹੁਤ ਵਧੀਆ ਸਪੀਚ ਦਿੱਤੀ ਬਾਈ ਨੇ।
ਤੇ ਤੁਸੀਂ ਬਾਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕੁਛ ਨਹੀਂ ਕਹਿਣਾ ਬਸ।
ਅੱਛਾ ਜੀ, ਤੇ ਚਲੋ ਠੀਕ ਆ ਗਾਇਜ਼, ਅੱਗੇ ਮਿਲਦੇ ਆ। ਧੰਨਵਾਦ ਜੀ ਤੁਹਾਡਾ, ਧੰਨਵਾਦ ਚਾਚਾ ਜੀ, ਧੰਨਵਾਦ ਬਾਈ। ਓਕੇ ਜੀ, ਓਕੇ ਜੀ, ਓਕੇ ਜੀ, ਓਕੇ ਜੀ, ਓਕੇ ਓਕੇ ਸਰ, ਚਲੋ ਅੱਗੇ ਮਿਲਦੇ ਜੀ। ਹਾਂਜੀ ਗਾਇਜ਼, ਹੁਣ ਅਸੀਂ ਚੱਲੇ ਸੀ ਪਿੰਡ ਨੂੰ ਚਲ, ਅਸੀਂ ਆਖਿਆ ਚੱਲ ਇਧਰ ਨਹਿਰ ਕਣੀ ਬਾਗ ਚੱਲਦੇ ਆ। ਤੇ ਇਧਰ ਬਹੁਤ ਟਰੈਕਟਰ ਖਾਨਾ ਖੜਾ, ਬਹੁਤ ਅਗਰੀ ਦਾ ਟਰੈਕਟਰ ਖਾਨਾ ਹੈ। ਤੇ ਦੇਖੀ ਚਲੋ ਗਾਇਜ਼, ਕਿੰਨੀਆਂ ਕਿੰਨੀਆਂ ਵੱਡੀਆਂ ਨਹਿਰਾਂ ਦੇਖੋ। ਦੇਖੋ ਉਹ ਤਾਂ ਇੰਨੇ ਟਰੈਕਟਰ ਦੇਖੋ ਗਾਇਜ਼, ਇੱਥੇ ਆਪਾਂ ਇੱਥੇ ਟਰੈਕਟਰ ਨਵਾਉਣ ਆਏ ਹੈਗੇ ਝੀਲ ਚ। ਆਹ ਦੇਖੋ ਬਾਈ ਸਟੰਟ ਕਰਦਾ ਪਿਆ। ਤੇ ਦੇਖੀ ਚਲੋ। ਹਾਂਜੀ ਗਾਇਜ਼, ਬਾਈ ਨੇ ਜਮੇ ਸਿਰੇ ਹੀ ਲਾਦਾ। ਦੇਖੋ ਗੋਲ ਗੋਲ ਆਉਂਦਾ ਨੀ ਮੜਾ ਕਮਾਇਓ। ਦੇਖੋ ਇਹਦਾ ਪੱਟੂ ਸਲੈਂਸਰ ਹੀ ਬੜਾ ਕੱਪਾ ਲਾਈ ਫਿਰਦਾ। ਮੈਂ ਜਮਾ ਸਿਰਾ ਲਾਤੀ ਬਾਈ। ਉਹ ਕਰ ਵੋਟ ਮੋਟਰਸਾਈਕਲ 'ਚ ਪੂਰੀ ਫੁੱਲ ਅੱਗ ਬੜਕ। ਮੈਂ ਹਾਰਨ ਮਨੀ ਬੰਦ ਹੋ ਗਿਆ, ਚੱਲ ਕੋਈ ਨੀ, ਬੰਦ ਹੋ ਗਿਆ ਕਹਿੰਦੇ ਵਿਚਾਰੇ ਦਾ ਹਾਰਨ। ਦੇਖੋ ਗਾਇਜ਼, ਪਾਣੀ ਪਾਣੀ ਹੋ ਗਿਆ ਮਿੱਤਰਾ। ਉਹ ਤੇਰੀ ਭੈਣ ਦੀ ਤੇਰੀ ਹੋਏ ਪੱਥਰ ਤੋਂ ਤਿਲਕ ਗਏ। ਤੇ ਦੇਖੀ ਚਲੋ ਗਾਇਜ਼, ਉਹ ਦੇਖੋ ਟਰੈਕਟਰ ਵਿੱਚ ਗਾਂ ਬਾਲੀ ਫਿਰਦਾ ਮਾਂ ਦੇ ਪੱਟੂ। ਆ ਜਾਂਦਾ ਪੱਟੂ ਉਹੀ ਆ, ਉਹੀ ਪੱਟੂ ਆ ਕਹਿੰਦੇ ਨੇ ਜਿਹੜੇ ਨੇ ਸਟੰਟ ਕਰੇ ਸੀ। ਤੇ ਦੇਖੀ ਚਲੋ ਗਾਇਜ਼, ਸਾਡੇ ਬੰਦੇ ਸਾਨੂੰ ਐ ਨਹੀਂ ਪਤਾ ਕਿੱਧਰਲੀ ਸਾਈਡ ਆ ਗਏ, ਅਸੀਂ ਕਦੇ ਦੂਜੀ ਸਾਈਡ ਹੋ ਜਾਈਏ। ਉਹ ਦੇਖੋ ਬਾਈ ਪੱਟੂ ਕਿੱਥੇ ਚੜਾਈ ਫਿਰਦਾ, ਲੈ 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 ਲੈ, ਉਹ ਬਾਈ ਨੇ ਜਮੇ ਸਿਰੇ ਹੀ ਲਾਤੀ ਯਾਰ।
ਹਾਂਜੀ ਗਾਇਜ਼, ਦੇਖੋ ਕੀ ਬਣਦਾ। ਸਾਡੇ ਬੰਦੇ ਨਹੀਂ ਸਾਨੂੰ ਲੱਭਣ ਦੇ ਵੀ ਕਿੱਧਰ ਗਏ ਆ। ਉਹ ਉਧਰ ਦੇਖੋ, ਬੜਾ ਤਕੜਾ ਵਿਊ ਆ ਬਾਬੇ, ਉਹ ਸਿਰੇ ਹੀ ਲੱਗੇ ਪਏ ਜਮਾਂ। ਉਹ ਦੇਖੋ ਪੱਟੂ ਵਿੱਚ ਵਾੜੀ ਬੈਠੇ ਟਰੈਕਟਰ। ਸਾਡਾ ਨਾ ਚਾਹੀਦਾ ਕੋਈ ਦੀਂਹਦਾ ਨਹੀਂ। ਦੇਖੋ। ਹਾਂਜੀ ਗਾਇਜ਼, ਉਧਰ ਬਹੁਤ ਪੜਾਕੇ ਮਾਰ ਰਹੇ ਆ ਟਰੈਕਟਰਾਂ ਨਾਲ। ਅਸੀਂ ਨਹਾ ਨੂਹ ਕੇ ਹੁਣ ਚੱਲੇ ਆ ਟਰਾਲੀ ਵੱਲ ਨੂੰ ਤੇ ਆ ਮੇਰੇ ਨਾਲ ਮੇਰਾ ਸਾਥੀ ਤੇ ਮੈਂ ਚੱਲਿਆ ਟਰਾਲੀ ਨੂੰ ਹੁਣ ਨਹਾ ਨੂਹ ਕੇ।
ਹੌਲੀ ਰੱਖ, ਹੌਲੀ ਰੱਖ।